ਸਰਦਾਰ ਹਰਦੀਪ ਸਿੰਘ ਮੁੰਡੀਆਂ, ਸਰਦਾਰ ਹਰਦੀਪ ਸਿੰਘ ਮੁੰਡੀਆਂ, ਸ੍ਰੀ ਅਮਨ ਅਰੋੜਾ ਜੀ, ਸ੍ਰੀ ਅਮਨ ਅਰੋੜਾ ਜੀ।
ਸਾਡੇ ਬਹੁਤ ਹੀ ਹਰਮਨ ਪਿਆਰੇ ਪ੍ਰਧਾਨ ਅਮਨ ਅਰੋੜਾ ਜੀ ਹੁਣ ਤੁਹਾਡੇ ਸਾਹਮਣੇ ਆਪਦੇ ਵਿਚਾਰ ਰੱਖਣਗੇ। ਅਮਨ ਅਰੋੜਾ ਜੀ, ਮੈਂ ਇੱਕ ਨਾਰਾ ਲਾਵਾਂਗਾ, ਸਾਰਿਆਂ ਨੇ ਹੱਥ ਖੜਾ ਕਰਕੇ ਜਵਾਬ ਦੇਣਾ। ਆਮ ਆਦਮੀ ਪਾਰਟੀ, ਅਮਨ ਅਰੋੜਾ ਜੀ, ਸ਼ੈਰੀ ਕਲਸੀ ਜੀ, ਮੁੰਡੀਆਂ ਸਾਹਿਬ, ਗਿਆਸਪੁਰਾ ਸਾਹਿਬ, ਗੱਜਣ ਮਾਜਰਾ ਸਾਹਿਬ, ਤੁਸੀਂ ਸਾਰੇ ਜਿੰਦਾਬਾਦ। ਹੁਣ ਤੁਹਾਡੇ ਸਾਹਮਣੇ ਅਰੋੜਾ ਸਾਹਿਬ।
ਜੀਪੀ ਸਾਹਿਬ।
ਬਹੁਤ ਹੀ ਪਰਮ ਤੇ ਸਤਿਕਾਰਯੋਗ ਮੇਰੇ ਸਾਰੇ ਵੀਰੋ, ਬਹੁਤ ਹੀ ਪਰਮ ਤੇ ਸਤਿਕਾਰਯੋਗ ਮੇਰੇ ਸਾਰੇ ਵੀਰੋ, ਪਾਰਟੀ ਦੇ ਰੀੜ੍ਹ ਦੀ ਹੱਡੀ ਹੋ ਤੁਸੀਂ ਔਰ ਅੱਜ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਿ ਤੁਸੀਂ ਸਵਾਗਤ ਕਰਨ ਦੇ ਲਈ ਇੰਨੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ। ਔਰ ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਹਰਦੀਪ ਸਿੰਘ ਜੀ ਮੁੰਡੀਆਂ ਸਾਹਿਬ, ਗਿਆਸਪੁਰਾ ਸਾਹਿਬ, ਗੱਜਣ ਮਾਜਰਾ ਸਾਹਿਬ, ਜੀਪੀ ਜੀ ਔਰ ਮੇਰੇ ਮੇਰਾ ਛੋਟਾ ਵੀਰ ਸ਼ੈਰੀ ਕਲਸੀ ਜੀ ਵਰਕਿੰਗ ਪ੍ਰਧਾਨ, ਸਾਰੇ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਕਿ ਅੱਜ ਪਾਰਟੀ ਦਾ, ਆਮ ਆਦਮੀ ਪਾਰਟੀ ਦਾ ਸਥਾਪਨਾ ਦਿਵਸ ਹੈ। ਅੱਜ ਦੇ ਦਿਨ ਹੀ ਸ਼੍ਰੀ ਅਰਵਿੰਦ ਕੇਜਰੀਵਾਲ ਨੇ ਝਾੜੂ ਚੱਕਿਆ ਸੀਗਾ, ਦੇਸ਼ ਦੀ ਰਾਜਨੀਤੀ ਜੋ ਕਿ ਗੰਧਲੀ ਹੋ ਚੁੱਕੀ ਸੀਗੀ, ਉਹਨੂੰ ਸਾਫ਼ ਕਰਨ ਦੇ ਲਈ। ਤੇ ਅੱਜ ਉਸ ਪਰਮ ਪਿਤਾ ਦਾ ਸ਼ੁਕਰਾਨਾ ਕਿ ਅੱਜ ਐਡਾ ਵੱਡਾ ਕਾਫਲਾ ਜਿਹੜਾ ਉਹ ਉਹਨਾਂ ਦੇ ਨਾਲ ਜੁੜ ਚੁੱਕਿਆ। ਔਰ ਮੈਂ ਤੁਹਾਨੂੰ ਇੱਕੋ ਬੇਨਤੀ ਦਵਾਉਣਾ, ਇੱਕੋ ਬੇਨਤੀ ਕਰਦਾ ਔਰ ਤੁਹਾਨੂੰ ਵਿਸ਼ਵਾਸ ਦਵਾਉਣਾ ਕਿ ਇਹ ਕਾਫਲਾ ਆਪਾਂ ਹੋਰ ਵੱਡਾ ਕਰਨਾ ਹੈ। ਮੈਂ ਚਾਹੇ ਕਹਿਣ ਨੂੰ ਪ੍ਰਧਾਨ ਲੱਗਿਆ, ਪਰ ਮੈਂ ਹਰ ਵਰਕਰ ਦਾ ਸੇਵਾਦਾਰ ਬਣ ਕੇ ਕੰਮ ਕਰੂੰਗਾ। ਮੈਂ ਤੁਹਾਨੂੰ ਇਹ ਵਿਸ਼ਵਾਸ ਦਵਾਉਣਾ, ਰਾਜਨੀਤੀ 'ਚ ਕਦੇ ਕੋਈ ਇਕੱਲਾ ਨਹੀਂ ਵੱਡਾ ਹੁੰਦਾ। ਬੰਦਾ ਹਮੇਸ਼ਾ ਆਪਣੇ ਪਾਰਟੀ ਨਾਲ, ਆਪਣੇ ਸਾਥੀਆਂ ਨਾਲ, ਆਪਣੇ ਸਹਿਯੋਗੀਆਂ ਨਾਲ ਵੱਡਾ ਹੁੰਦਾ। ਤੇ ਜੇ ਆਪਾਂ ਆਪਾਂ ਅੱਜ ਸਾਰੇ ਇੱਥੇ, ਕੋਈ ਸਾਡੇ ਚੋਂ ਮੰਤਰੀ, ਕੋਈ ਐਮਐਲਏ, ਜੇ ਅਸੀਂ ਅੱਜ ਇੱਥੇ ਤੱਕ ਪਹੁੰਚੇ ਹਾਂ ਤਾਂ ਸਾਥੀਆਂ ਦਾ ਸਾਰਾ ਸਿਰ ਹੈ ਜਿਹੜਾ ਉਹ ਤੁਹਾਨੂੰ ਵੀਰਾਂ ਨੂੰ ਜਾਂਦਾ। ਤੇ ਤੁਹਾਡਾ ਜਿਹੜਾ ਬਣਦਾ ਮਾਣ ਸਤਿਕਾਰ ਪਾਰਟੀ ਦੇ ਵਿੱਚ ਵੀ ਤੇ ਸਰਕਾਰ ਦੇ ਵਿੱਚ ਵੀ ਜੋ ਬਣਦਾ ਬਣਦਾ, ਉਹਦੇ ਨਾਲ ਦੂਣਾ ਚੌਣਾ ਹੋ ਕੇ ਤੁਹਾਨੂੰ ਸਤਿਕਾਰ ਹੈ ਜਿਹੜਾ ਉਹ ਮਿਲੂਗਾ। ਇਹ ਮੈਂ ਤੁਹਾਨੂੰ ਵਿਸ਼ਵਾਸ ਦਵਾਉਣਾ ਅੱਜ।
ਅਮਨ ਅਰੋੜਾ ਜੀ।
ਸੋ ਕੋਈ ਮੇਰਾ ਵੀਰ ਆਪਣੇ ਆਪ ਨੂੰ ਅਣਗੌਲਿਆ, ਕੋਈ ਮੇਰਾ ਵੀਰ ਆਪਣੇ ਆਪ ਨੂੰ ਅਣਦੇਖਿਆ, ਕੋਈ ਮੇਰਾ ਵੀਰ ਮਾਯੂਸ ਨਾ ਹੋ ਕੇ ਘਰ ਬੈਠੇ, ਤਕੜੇ ਹੋ ਕੇ ਹੰਭਲਾ ਮਾਰੋ। ਕਿਸੇ ਦੇ ਮਨ 'ਚ ਕੋਈ ਗੱਲ ਹੈ ਸਾਨੂੰ ਸਾਰਿਆਂ ਨੂੰ, ਔਰ ਮੈਂ ਤੁਹਾਡਾ ਕਿਉਂਕਿ ਸਭ ਤੋਂ ਵੱਡਾ ਸੇਵਾਦਾਰ ਅੱਜ ਤੋਂ, ਸੋ ਸਾਨੂੰ ਸਾਰਿਆਂ ਨੂੰ ਦੱਸੋ, ਰਲ ਮਿਲ ਕੇ ਆਪਾਂ ਆਪਾਂ ਰਲ ਮਿਲ ਕੇ ਦੁਬਾਰਾ ਸਤਾਈ ਦਾ ਜਿਹੜਾ ਝੰਡਾ ਜਿਹੜਾ ਉਹ ਬੁਲੰਦ ਕਰਨਾ ਹੈ। ਆਹ ਝੰਡਾ ਆਪਾਂ ਅੱਜ ਨੀਚੇ ਨਹੀਂ ਹੋਣ ਦੇਣਾ। ਇਸੇ ਗੱਲ ਦੇ ਅਰਦਾਸ ਕਰਨ ਲਈ ਤੇ ਸ਼ੁਕਰਾਨਾ ਕਰਨ ਦੇ ਲਈ ਪਟਿਆਲੇ ਤੋਂ ਕਾਲੀ ਮਾਤਾ ਮੰਦਿਰ ਤੋਂ ਸ਼ੁਰੂ ਕਰਕੇ ਹੁਣ ਦਰਬਾਰ ਸਾਹਿਬ, ਦੁਰਗਿਆਣਾ ਮੰਦਿਰ, ਰਾਮ ਤੀਰਥ ਜੀ ਚੱਲੇ ਆ, ਤਾਂ ਕਿ ਇਸੇ ਤਰੀਕੇ ਨਾਲ ਸਾਰੇ ਪੰਜਾਬ ਨੂੰ ਚੜ੍ਹਦੀਆਂ ਕਲਾਵਾਂ ਦੇ ਵਿੱਚ ਰੱਖਣ।
ਹੌਲੀ ਐ ਨਾ ਐ ਨਾ ਐ
ਧਿਆਨ ਨਾਲ, ਧਿਆਨ ਨਾਲ।
ਨਾ
ਅੱਜ ਜਿਹੜੀ ਸ਼ੁਕਰਾਨਾ ਜਿਹੜਾ ਯਾਤਰਾ ਕੱਢੀ ਜਾ ਰਹੀ ਆ ਪ੍ਰਧਾਨ ਜੀ ਵੱਲੋਂ ਤੇ ਜਿਹੜਾ ਸਵਾਗਤ ਕੀਤਾ ਗਿਆ ਸਾਹਨੇਵਾਲ ਹਲਕੇ ਦਾ
ਸਾਰੇ ਆ ਗਏ। ਅੱਜ ਜਿਵੇਂ ਕਿ ਸਾਡੇ ਪੰਜਾਬ ਪ੍ਰਧਾਨ ਜੋ ਅਮਨ ਅਰੋੜਾ ਜੀ ਨੂੰ ਬਣਾਇਆ ਗਿਆ ਤੇ ਕਾਰਜਕਾਰੀ ਪ੍ਰਧਾਨ ਅਮਨ ਸ਼ੇਰ ਸੈਰੀ ਕਲਸੀ ਐਮਐਲਏ ਬਟਾਲਾ, ਸੋ ਦੋਨੇ ਪ੍ਰਧਾਨ ਸਾਹਿਬਾਨ ਪਟਿਆਲੇ ਤੋਂ ਉਹਨਾਂ ਨੇ ਸ਼ੁਕਰਾਨਾ ਯਾਤਰਾ ਸ਼ੁਰੂਆਤ ਕੀਤੀ ਮਾਤਾ ਦੇ ਮਤਲਬ ਤੋਂ ਮੱਥਾ ਟੇਕਦੇ ਹੋਏ, ਤੇ ਹੁਣ ਉਹਨਾਂ ਨੇ ਖੰਨੇ ਪਹੁੰਚ ਗਏ। ਉਸ ਤੋਂ ਬਾਅਦ ਦੋਰਾਹੇ, ਫਿਰ ਸਾਡੇ ਸਾਹਨੇਵਾਲ ਪਹੁੰਚਣ ਵਾਲੇ ਨੇ। ਇਸ ਤੋਂ ਬਾਅਦ ਗੋਲਡਨ ਟੈਂਪਲ ਹਰਿਮੰਦਰ ਸਾਹਿਬ ਮੱਥਾ ਟੇਕਣ ਜਾ ਰਹੇ ਆ। ਸੋ ਸਾਡੀ ਸੰਗਤ ਵੀ ਸਾਹਨੇਵਾਲ ਦੀ ਵੀ ਸਾਰੇ ਵਰਕਰ ਸਾਹਿਬਾਨਾਂ ਨੂੰ ਬਹੁਤ ਖੁਸ਼ੀ ਹੈ, ਬਹੁਤ ਚਾਅ ਹੈ, ਸਾਰੇ ਨਾਲ ਜਾ ਕੇ ਵੀ ਹਰਿਮੰਦਰ ਸਾਹਿਬ ਸ਼ੁਕਰਾਨਾ ਕਰਕੇ ਆਉਣਗੇ। ਸੋ ਪਾਰਟੀ ਦੀ ਚੜ੍ਹਦੀ ਕਲਾ ਲਈ ਹਮੇਸ਼ਾ ਅਰਦਾਸ ਕਰਦੇ ਆ ਰਹੇ ਵਰਕਰ ਸਾਹਿਬਾਨ ਤੇ ਕਰਨ ਵਾਸਤੇ ਅੱਜ ਫਿਰ ਹਰਿਮੰਦਰ ਸਾਹਿਬ ਜਾ ਰਹੇ ਆ। ਸੋ ਪਾਰਟੀ ਹਮੇਸ਼ਾ ਚੜ੍ਹਦੀ ਕਲਾ 'ਚ ਰਹੂਗੀ। ਸੋ ਸੇਵਾਦਾਰ ਬਣ ਕੇ ਪੂਰੀ ਪਾਰਟੀ ਵੀ ਪੰਜਾਬ ਦੀ ਸੇਵਾ 'ਚ ਲੱਗੀ ਹੋਈ ਹੈ, ਹਿੰਦੁਸਤਾਨ ਦੀ ਸੇਵਾ 'ਚ ਪਾਰਟੀ ਲੱਗੀ ਹੋਈ ਹੈ ਤੇ ਇਹ ਸੇਵਾ ਨਿਰੰਤਰ ਜਾਰੀ ਰਹੇਗੀ। ਸੋ ਬੜੀ ਖੁਸ਼ੀ ਹੈ ਅੱਜ ਸਾਡੇ ਨਵੇਂ ਬਣੇ ਪ੍ਰਧਾਨ ਸਾਡੇ ਹਲਕੇ 'ਚੋਂ ਗੁਜ਼ਰੇ ਨੇ, ਸੋ ਉਹਨਾਂ ਨੂੰ ਮੁਬਾਰਕਬਾਦ ਵੀ ਆ, ਪੂਰੇ ਪੰਜਾਬ ਵਾਸੀਆਂ ਨੂੰ ਮੁਬਾਰਕਬਾਦ ਤੇ ਨਵੇਂ ਪ੍ਰਧਾਨ ਸਾਹਿਬਾਨਾਂ ਨੂੰ ਬਹੁਤ ਖੁਸ਼ੀ ਹੈ ਸਾਨੂੰ ਵੀ ਕਿ ਨਵੇਂ ਪ੍ਰਧਾਨ ਸਾਹਿਬਾਨ ਸਾਡੇ ਹਲਕੇ 'ਚੋਂ ਗੁਜ਼ਰੇ।
ਪਾਰਟੀ ਵਰਕਰਾਂ 'ਤੇ ਕਿੰਨਾ ਕੁ ਉਤਸ਼ਾਹ ਨਜ਼ਰ ਆ ਰਿਹਾ ਹੈ?
ਦੇਖੋ ਜੀ, ਪੂਰਾ ਚਾਅ ਜੀ, ਫੁੱਲਾਂ ਦੇ ਆ ਗਏ, ਲੱਡੂ ਆ ਗਏ, ਝੰਡੇ ਆ ਗਏ, ਪੂਰੀ ਤਿਆਰੀ 'ਚ ਬੈਠੇ ਨੇ ਤੇ ਜਦੋਂ ਆਉਣਗੇ ਸਾਰਿਆਂ ਨੇ ਸਰੋਪੇ ਫੜੇ ਹੋਏ ਆ ਤੇ ਹਾਰ ਫੜੇ ਹੋਏ ਆ ਵੀ ਸਰੋਪੇ ਪਾਉਣੇ ਆ। ਪਰ ਮੇਰੇ ਖਿਆਲ ਟਾਈਮ ਥੋੜ੍ਹਾ ਹੋਣਾ, ਥੋੜ੍ਹਾ ਮੌਕਾ ਮਿਲੂਗਾ, ਪਰ ਬਾਕੀਆਂ ਨੇ ਫੁੱਲਾਂ ਦੀ ਵਰਖਾ ਕਰਕੇ ਖੁਸ਼ੀ ਮਨਾਈ ਜਾਊ।
ਇਸ ਦਾ ਪ੍ਰਭਾਵ ਨਗਰ ਨਿਗਮ ਚੋਣਾਂ 'ਤੇ ਪੈ ਸਕਦਾ ਕੋਈ?
ਨਹੀਂ, ਦੇਖੋ, ਉਹਦੇ ਆਲਰੇਡੀ ਪਹਿਲਾਂ ਹੀ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਕੰਮਾਂ ਨੂੰ ਦੇਖਦੇ ਹੋਏ ਅੱਗੇ ਬਹੁਤ ਭਾਰੀ ਆਪਣੀ ਜਿੱਤ ਹੋਈ ਜਿਹੜੀ ਚਾਰ ਬਾਈ ਇਲੈਕਸ਼ਨਾਂ ਹੋਈਆਂ, ਤੇ ਹੁਣ ਵੀ ਜਿਹੜੀਆਂ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ, ਨਗਰ ਕੌਂਸਲ ਦੀ ਇਲੈਕਸ਼ਨ ਹੈ, ਮੇਅਰ ਵੀ ਆਮ ਆਦਮੀ ਪਾਰਟੀ ਦੇ ਬਣਨਗੇ, ਪ੍ਰਧਾਨ ਵੀ ਨਗਰ ਕੌਂਸਲ ਦੇ ਆਮ ਆਦਮੀ ਪਾਰਟੀ ਦੇ ਬਣਨਗੇ, ਤੇ ਬਹੁਤ ਵੱਡੀ ਜਿੱਤ ਹੈ ਜੋ ਆਮ ਆਦਮੀ ਪਾਰਟੀ ਦੀ ਹੋਣ ਜਾ ਰਹੀ। ਧੰਨਵਾਦ।
ਜਾ ਰਹੀ ਆ, ਆਮ ਆਦਮੀ ਪਾਰਟੀ ਦੇ ਪ੍ਰਧਾਨ ਜਿਹੜੇ ਆਉਣਗੇ ਅੱਜ ਇੱਥੇ, ਕਿਸ ਤਰ੍ਹਾਂ ਸਵਾਗਤ ਕੀਤਾ ਜਾ ਰਿਹਾ ਪਾਰਟੀ ਵੱਲੋਂ?
ਹਾਂਜੀ, ਅਮਨ ਅਰੋੜਾ ਜੀ ਸਾਡੇ ਪੰਜਾਬ ਦੇ ਪ੍ਰਧਾਨ ਨਿਯੁਕਤ ਹੋਏ ਹਨ। ਇੱਕ ਨਵਾਂ ਇਤਿਹਾਸ ਸਿਰਜਣ ਜਾ ਰਹੇ ਹਨ।
ਸਾਡੇ ਸਤਿਕਾਰਯੋਗ ਮੰਤਰੀ ਸਰਦਾਰ ਹਰਦੀਪ ਸਿੰਘ ਜੀ ਮੁੰਡੀਆਂ, ਉਹ ਇੱਕ ਵੱਡੇ ਇਕੱਠ ਨਾਲ ਉਹਨਾਂ ਦੇ ਸਵਾਗਤ ਲਈ ਖੜ੍ਹੇ ਹਨ। ਸਾਰੇ ਪਾਰਟੀ ਵਰਕਰ, ਸਾਰੇ ਪ੍ਰਧਾਨ, ਬਹੁਤ ਵਧੀਆ ਇੱਕ ਨਵੀਂ ਲੀਡਰਸ਼ਿਪ ਮਿਲੀ ਆ। ਇਸ ਨਾਲ ਪੰਜਾਬ ਦੇ ਜੋ ਵੀ ਵਰਕਰ ਹੈ, ਉਹਨਾਂ ਦੇ ਹੌਸਲੇ ਬੁਲੰਦ ਹੋਣਗੇ ਅਤੇ ਉਹਨਾਂ ਨੂੰ ਕੰਮ ਕਰਨ ਵਾਸਤੇ ਇੱਕ ਵਧੀਆ ਮੌਕਾ ਪ੍ਰਦਾਨ ਹੋਏਗਾ। ਬਹੁਤ ਉਪਰਾਲਾ, ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੀ ਵੱਡੀ ਗਿਣਤੀ ਵਿੱਚ ਦੇਖੋ ਤੁਸੀਂ ਕਿੰਨੇ ਵਰਕਰ ਪਾਰਟੀ ਦੇ ਹੁੰਮ ਹੁਮਾ ਕੇ ਆਏ ਹੋਏ ਹਨ। ਉਹਨਾਂ ਦਾ ਸਵਾਗਤ ਕਰਨ ਲਈ ਅਸੀਂ ਗਰਮਜੋਸ਼ੀ ਨਾਲ ਸਵਾਗਤ ਕਰਾਂਗੇ ਅਤੇ ਆਸ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਵਿੱਚ ਪੰਜਾਬ ਨੂੰ ਹੋਰ ਬੁਲੰਦੀਆਂ 'ਤੇ ਲੈ ਕੇ ਜਾਣਗੇ। ਇਹੀ ਆਮ ਆਦਮੀ ਪਾਰਟੀ ਦਾ ਟੀਚਾ।
ਕਿੰਨਾ ਕੁ ਉਤਸ਼ਾਹ ਹੈਗਾ ਵਰਕਰਾਂ ਦੇ ਵਿੱਚ, ਜਿਸ ਤਰ੍ਹਾਂ ਨਵੇਂ ਪ੍ਰਧਾਨ ਅੱਜ ਜਿਹੜਾ ਸ਼ੁਕਰਾਨਾ ਯਾਤਰਾ ਤੇ ਆਏ ਨੇ, ਸਾਹਨੇਵਾਲ ਹਲਕੇ ਦੇ ਵਿੱਚ ਇਸ ਸਮੇਂ ਸਵਾਗਤ ਕੀਤਾ ਜਾ ਰਿਹਾ?
ਅੱਜ ਜਿਹੜੇ ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਅਮਨ ਅਰੋੜਾ ਜੀ ਤੇ ਨਾਲ ਸਾਡੇ ਅਮਨ ਸ਼ੇਰ ਕਲਸੀ ਜੀ ਅੱਜ ਕਾਲੀ ਮਾਤਾ ਮੰਦਿਰ ਪਟਿਆਲੇ ਤੋਂ ਦਰਬਾਰ ਸਾਹਿਬ ਅੰਮ੍ਰਿਤਸਰ ਮੱਥਾ ਟੇਕਣ ਲਈ ਜਾ ਰਹੇ ਨੇ। ਹਰ ਹਲਕੇ ਦੇ ਵਿੱਚ ਉਹਨਾਂ ਦਾ ਪੂਰਾ ਸਵਾਗਤ ਹੋ ਰਿਹਾ। ਸਾਡੇ ਲੁਧਿਆਣਾ ਦਿਹਾਤੀ ਦੇ ਵਿੱਚ ਪਹਿਲਾਂ ਮੈਂ ਪਿੱਛੇ ਖੰਨੇ ਜਾ ਕੇ ਆਇਆ, ਉੱਥੇ ਵੀ ਬਹੁਤ ਜ਼ਿਆਦਾ ਲੋਕਾਂ 'ਚ ਉਤਸ਼ਾਹ ਸੀ। ਦੋਰਾਹੇ ਹਲਕੇ, ਪੈਲ ਹਲਕੇ ਦੇ ਵਿੱਚ, ਦੋਰਾਹਾ ਸ਼ਹਿਰ ਦੇ ਵਿੱਚ ਪੂਰਾ ਉੱਥੇ ਪਹੁੰਚ ਚੁੱਕੇ ਨੇ। ਉਰੇ ਵੀ ਜਿਹੜਾ ਸਾਹਨੇਵਾਲ ਹਲਕੇ ਦੇ ਵਿੱਚ ਵੀ ਪੂਰਾ ਉਤਸ਼ਾਹ ਹੈਗਾ ਜੀ ਤੇ ਵਰਕਰਾਂ ਨੂੰ ਬਹੁਤ ਖੁਸ਼ੀ ਹੈ ਉਹਨਾਂ ਦੇ ਪ੍ਰਧਾਨ ਬਣਨ ਦੀ।
ਕਿਵੇਂ ਦੇਖਦੇ ਹੋ ਕਿ ਪਾਰਟੀ ਦਾ ਸਥਾਪਨਾ ਦਿਵਸ ਵੀ ਆ ਤੇ ਅੱਜ ਇੱਕ ਯਾਤਰਾ ਵੀ ਆ?
ਤੇ ਅੱਜ ਸਾਡੇ ਵੱਡੇ ਬੜੀ ਮਾਣ ਦੀ ਗੱਲ ਆ ਵੀ ਸਾਡੀ ਅੱਜ ਆਮ ਆਦਮੀ ਪਾਰਟੀ ਦਾ ਜਨਮ ਦਿਨ ਵੀ ਆ ਤੇ ਅੱਜ ਹੀ ਦਿਨ ਤੇ ਸਾਡੇ ਪ੍ਰਧਾਨ ਜੀ ਅੱਜ ਇੱਥੋਂ ਲੰਘ ਰਹੇ ਨੇ, ਇਸ ਕਰਕੇ ਜਿਹੜਾ ਵਰਕਰਾਂ ਦੇ ਵਿੱਚ ਬਹੁਤ ਜ਼ਿਆਦਾ ਉਤਸ਼ਾਹ।
ਲੱਗਦਾ ਕਿ ਆਉਣ ਵਾਲੇ ਦਿਨਾਂ ਜਿਹੜੀਆਂ ਚੋਣਾਂ ਹੋਣੀਆਂ ਨੇ ਨਗਰ ਕੌਂਸਲ ਤੇ ਨਗਰ ਪੰਚਾਇਤਾਂ ਦੀਆਂ, ਤੇ ਕਿੰਨਾ ਕੁ ਪ੍ਰਭਾਵ ਪਏਗਾ ਇਸ
ਇਹਦਾ ਜੀ ਦੇਖੋ ਤੁਸੀਂ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਪਹਿਲਾਂ ਵੀ ਜਿਹੜੀਆਂ ਸਾਡੀਆਂ ਚਾਰ ਹੁਣ ਜਿਮਨੀ ਚੋਣਾਂ ਹੋਈਆਂ ਨੇ, ਉਹਨਾਂ ਦੇ ਵਿੱਚੋਂ ਤਿੰਨ ਸੀਟਾਂ ਅਸੀਂ ਬੜੇ ਵੱਡੇ ਮਾਰਜਨ ਨਾਲ ਜਿੱਤੀਆਂ ਨੇ ਤੇ ਇੱਕ ਵੀ ਜਿਹੜੀ ਸੀਟ ਆ ਉਹ ਬਹੁਤ ਘੱਟ ਮਾਰਜਨ ਤੇ ਲੂਜ਼ ਕੀਤੀ ਆ। ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਇਸੇ ਤਰ੍ਹਾਂ ਜਿਹੜੀ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਕੈਂਡੀਡੇਟਾਂ ਨੂੰ ਜਿਹੜੀਆਂ ਪੂਰੀ ਜਿੱਤ ਨਸੀਬ ਹੋਣਗੀਆਂ ਸਾਰੇ ਕਾਰਪੋਰੇਸ਼ਨ ਚੋਣਾਂ ਦੇ ਵਿੱਚ। Thank you.